ਜੈ ਗੁਰਦੇਵ, ਧੰਨ ਗੁਰਦੇਵ ਜੀ। ਆਪਣੀ ਸੰਗਤ ਜੋ ਫੰਬੀਆਂ ਹੁਸ਼ਿਆਰਪੁਰ ਤੋਂ ਆਪਾਂ ਨੂੰ ਮਿਲੇ ਸੀ ਭੈਣ ਜੀ, ਉਹਨਾਂ ਨੇ ਕਹਿੰਦੇ ਵੀ ਦੋ ਸ਼ਬਦ ਵੀ ਅਸੀਂ ਗਾਉਣੇ ਆ, ਤੇ ਆਓ ਸੰਗਤਾਂ ਦੇ ਨਾਲ ਆਪਾਂ ਸਾਂਝੇ ਕਰਦੇ ਆ ਸ਼ਬਦ ਗੁਣ ਗਾਣ। ਭੈਣ ਜੀ ਉਹਨਾਂ ਨੂੰ ਮਾਈਕ ਦਿੰਦੇ ਹੋਏ ਤੇ ਆਪਾਂ ਉਹਨਾਂ ਦੀ ਸੁਰੀਲੀ ਆਵਾਜ਼ 'ਚ ਸਾਰੀਆਂ ਭੈਣਾਂ ਨੂੰ ਇਹ ਸ਼ਬਦ ਸੁਣਦੇ ਆ।
ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸ਼੍ਰੀ ਗੁਰੂ ਰਵਿਦਾਸ ਸ਼ਕਤੀ ਸ਼੍ਰੀ ਗੁਰੂ ਰਵਿਦਾਸ ਸ਼ਕਤੀ ਸੰਗਤ ਤਾਰੀ ਗੁਰੂ ਰਵਿਦਾਸ, ਮੀਰਾਂ ਤਾਰੀ ਗੁਰਾਂ ਦੀ ਜੋਤ ਜਗਦੀ ਰਹੇ।
ਅਮਰ ਹੈ। ਅਮਰ ਹੈ। ਗੁਰੂ ਰਵਿਦਾਸ।
ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ, ਚੱਲ ਅੰਮੀਏ ਚੱਲ। ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ, ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ।
ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ, ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ।
ਭੋਲੀਏ ਕਾਂਸ਼ੀ ਤਾਂ ਜਾਂਦੀਆਂ ਕਰਮਾਂ ਵਾਲੀਆਂ, ਮੇਰੀ ਭੋਲੀਏ ਕਾਂਸ਼ੀ ਤਾਂ ਜਾਂਦੀਆਂ ਕਰਮਾਂ ਵਾਲੀਆਂ।
ਭੋਲੀਏ ਕਾਂਸ਼ੀ ਤਾਂ ਜਾਂਦੀਆਂ ਕਰਮਾਂ ਵਾਲੀਆਂ, ਮੇਰੀ ਭੋਲੀਏ ਕਾਂਸ਼ੀ ਤਾਂ ਜਾਂਦੀਆਂ ਕਰਮਾਂ ਵਾਲੀਆਂ।
ਚੱਲ ਅੰਮੀਏ ਚੱਲ ਸੇਵਾ ਕਰੀਏ, ਚੱਲ ਅੰਮੀਏ ਚੱਲ ਸੇਵਾ ਕਰੀਏ।
ਚੱਲ ਅੰਮੀਏ ਚੱਲ ਸੇਵਾ ਕਰੀਏ, ਚੱਲ ਅੰਮੀਏ ਚੱਲ ਸੇਵਾ ਕਰੀਏ।
ਭੋਲੀਏ ਸੇਵਾ ਤਾਂ ਕਰਦੀਆਂ ਭਾਗਾਂ ਵਾਲੀਆਂ, ਮੇਰੀ ਭੋਲੀਏ ਸੇਵਾ ਤਾਂ ਕਰਦੀਆਂ ਭਾਗਾਂ ਵਾਲੀਆਂ।
ਮੇਰੀ ਭੋਲੀਏ ਸੇਵਾ ਤਾਂ ਕਰਦੀਆਂ ਭਾਗਾਂ ਵਾਲੀਆਂ, ਮੇਰੀ ਭੋਲੀਏ ਸੇਵਾ ਤਾਂ ਕਰਦੀਆਂ ਭਾਗਾਂ ਵਾਲੀਆਂ।
ਚੱਲ ਅੰਮੀਏ ਚੱਲ ਬੱਲਾਂ ਨੂੰ ਚੱਲੀਏ, ਚੱਲ ਅੰਮੀਏ ਚੱਲ ਬੱਲਾਂ ਨੂੰ ਚੱਲੀਏ।
ਚੱਲ ਅੰਮੀਏ ਚੱਲ ਬੱਲਾਂ ਨੂੰ ਚੱਲੀਏ, ਚੱਲ ਅੰਮੀਏ ਚੱਲ ਬੱਲਾਂ ਨੂੰ ਚੱਲੀਏ।
ਉੱਥੇ ਸਤਿਗੁਰ ਨਾਮ ਜੁ ਦਿੰਦੇ, ਉੱਥੇ ਸਤਿਗੁਰ ਨਾਮ ਜੁ ਦਿੰਦੇ।
ਉੱਥੇ ਸਤਿਗੁਰ ਨਾਮ ਜੁ ਦਿੰਦੇ, ਉੱਥੇ ਸਤਿਗੁਰ ਨਾਮ ਜੁ ਦਿੰਦੇ।
ਮੇਰੀ ਭੋਲੀਏ ਨਾਮ ਤਾਂ ਜਪਦੀਆਂ ਕਰਮਾਂ ਵਾਲੀਆਂ, ਮੇਰੀ ਭੋਲੀਏ ਨਾਮ ਤਾਂ ਜਪਦੀਆਂ ਕਰਮਾਂ ਵਾਲੀਆਂ।
ਮੇਰੀ ਭੋਲੀਏ ਨਾਮ ਤਾਂ ਜਪਦੀਆਂ ਕਰਮਾਂ ਵਾਲੀਆਂ, ਮੇਰੀ ਭੋਲੀਏ ਨਾਮ ਤਾਂ ਜਪਦੀਆਂ ਕਰਮਾਂ ਵਾਲੀਆਂ।
ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ, ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ।
ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ, ਚੱਲ ਅੰਮੀਏ ਚੱਲ ਕਾਂਸ਼ੀ ਨੂੰ ਚੱਲੀਏ।
ਭੋਲੀਏ ਕਾਂਸ਼ੀ ਤਾਂ ਜਾਂਦੀਆਂ ਭਾਗਾਂ ਵਾਲੀਆਂ, ਮੇਰੀ ਭੋਲੀਏ ਕਾਂਸ਼ੀ ਤਾਂ ਜਾਂਦੀਆਂ ਭਾਗਾਂ ਵਾਲੀਆਂ।
ਮੇਰੀ ਕਾਂਚੀ ਤਾਂ ਜਾਂਦੀਆਂ ਭਾਗਾਂ ਵਾਲੀਆਂ, ਮੇਰੀ ਭੋਲੀਏ, ਕਾਂਚੀ ਤਾਂ ਜਾਂਦੀਆਂ ਭਾਗਾਂ ਵਾਲੀਆਂ।
ਜੋ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਹਾਂਜੀ, ਅਸੀਂ Ekta TV ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਸੰਗਤਾਂ ਤੱਕ ਇਹ ਸਾਰੀ ਸੰਗਤ ਦਾ ਜੋ ਇੱਥੇ ਦਾ ਆਪਣਾ ਚੱਲਦਾ ਸਤਿਗੁਰ ਮਹਾਰਾਜ ਦੇ ਦਰਬਾਰ ਤੇ ਸਾਰਾ ਘਰ ਬੈਠੀਆਂ ਸੰਗਤਾਂ ਵੀ ਦੇਖਦੀਆਂ ਆ। ਅਸੀਂ Ekta TV ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵੀਰ ਸਾਡਾ ਛੋਟਾ ਵੀਰ ਗੁਰਦੀਪ ਕਾਕਾ ਜੀ, ਜਿਹੜੇ 5 ਸਾਲਾਂ ਤੋਂ ਇਹ ਸੇਵਾ ਕਰ ਰਹੇ, ਨਿਭਾ ਰਹੇ ਆ ਬਹੁਤ ਪਿਆਰ ਨਾਲ, ਬਹੁਤ ਸਾਰੀਆਂ ਸੰਗਤਾਂ ਨੂੰ ਹਰ ਇੱਕ ਚੀਜ਼ ਦਿਖਾਲਦੇ ਆ। ਸਾਨੂੰ ਫੋਨ ਆਉਂਦੇ ਆ ਘਰ ਬੈਠੇ ਸਾਰੇ ਕੱਲੀ ਕੱਲੀ ਵੀਰ ਜੀ ਹੁਣੀ ਇੱਥੋਂ ਮੂਵੀ ਬਣਾ ਕੇ ਪਾਉਂਦੇ ਆ। ਮੈਂ ਵੀਰ ਜੀ ਕਾਕੇ ਗੁਰਦੀਪ ਜੀ ਦਾ, ਸਾਡਾ ਛੋਟਾ ਵੀਰ ਵਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਵਧੀਆ ਇੱਥੋਂ ਮੂਵੀ ਬਣਾ ਬਣਾ ਕੇ ਸਾਰੀ ਸੰਗਤ ਨੂੰ ਦਿਖਾਲਦੇ, ਸੰਗਤ ਬਹੁਤ ਖੁਸ਼ ਹੁੰਦੀ ਆ। ਇਹ ਸਾਡਾ ਛੋਟਾ ਵੀਰ ਸਾਰੀ ਇੱਥੇ ਬਨਾਰਸ ਦੀ ਮੂਵੀ ਬਣਾ ਕੇ ਭੇਜਦੇ ਆ ਸੰਗਤਾਂ ਦਾ। ਸੰਗਤਾਂ ਪਿੰਡ ਦੀਆਂ ਵੀ ਤਹਿ ਦਿਲੋਂ ਸਾਡਾ ਧੰਨਵਾਦ ਇਹਨਾਂ ਦਾ ਬਹੁਤ ਕਰਦੀਆਂ, ਜਦੋਂ ਦੇਖਦੀਆਂ ਆ ਘਰ ਬੈਠੀਆਂ ਇਹਨਾਂ ਦੀ ਮੂਵੀ ਦੇਖਦੀਆਂ ਆ। ਸਾਡੇ ਗੁਰਦੀਪ ਕਾਕੇ ਜੀ ਵੀਰ ਦਾ ਬਹੁਤ ਬਹੁਤ ਧੰਨਵਾਦ। ਮਾਲਕ ਇਹਨਾਂ ਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ, ਏਦਾਂ ਹੀ ਮੂਵੀ ਬਣਾਉਣ ਦੇਣ, ਅਸੀਂ ਵੀ ਆਉਂਦੇ ਜਾਂਦੇ ਰਹੀਏ, ਸੰਗਤਾਂ ਦੇ ਦਰਸ਼ਨ ਕਰਦੇ ਰਹੀਏ, ਇਹ ਵੀ ਕਰਾਉਂਦੇ ਰਹਿਣ। ਗੁਰਦੀਪ ਵੀਰ ਜੀ ਛੋਟਾ ਸਾਡਾ ਵੀਰ ਕਾਕਾ, ਅਸੀਂ ਬਹੁਤ ਬਹੁਤ ਕਿਸ਼ਨਗੜ੍ਹ ਵਾਲੇ ਵੀਰ ਦਾ ਧੰਨਵਾਦ ਕਰਦੇ ਹਾਂ। ਇਹ ਬਹੁਤ ਵਧੀਆ ਸੰਗਤਾਂ ਨੂੰ ਘਰ ਬੈਠਿਆਂ ਨੂੰ ਦਿਖਾਲਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰਦੇਵ।